ਓ ਹੋ ਕੀ ਮੂੰਹ ਜਿਹਾ ਸਜਾਈ ਫਿਰਦੀ ਏ ਤੂੰ ਆਮੀ ਕਮਾਉਣ ਨਹੀਂ ਲੈ ਕੇ ਜਾਂਦੇ ਕਮਾਉਣ ਨਹੀਂ ਲੈ ਕੇ ਜਾਂਦੇ ਹੁਣ ਨਾ ਚਲਿਆ ਲੈ ਕੇ ਤੇ ਤਾਂ ਤਰਾ ਮੂੰਹ ਸੁਝਾ ਰਹਿਣ ਤੇ ਤੁਸੀਂ ਵਡਾ ਕਮਾਉਣ ਖੜਨ ਲੱਗੇ ਆਖਿਆ ਹੀ ਘਰੇ ਨਾਂ ਦੱਸੋ ਇਹਨਾਂ ਨੂੰ ਸਾਰੇ ਲੱਗਦੇ ਬਹਿ ਕੇ ਸਾਰੇ ਨਿਆਣੇ ਹੈ ਓ ਹੋਲੀ ਬੋਲ ਸੁਣ ਲੈਣਗੇ ਹੁਣ ਤੇ ਸੁਣ ਲੈਣ ਆ ਸਾਰਾ ਮੇਰਾ ਟ੍ਰਿਪ ਖਰਾਬ ਕਰਕੇ ਰੱਖਤਾ ਵੀ ਮੈਂ ਕਿਹ ਹੋਰ ਤੇ ਨਿਆਣੇ ਵਾੜਨੇ ਨਾ ਉਹ ਵੀ ਵਾੜ ਲੋ ਚਾਚੀ ਦਿਆ ਤੂੰ ਹੀ ਆ ਜਾ ਤਾਈ ਦਿਆ ਤੂੰ ਹੀ ਆ ਜਾ ਜੋ ਜਨ ਨੇ ਸ਼ੱਤ ਤੇ ਵੀ ਬਾ ਲੈਣੇ ਮੈਂ ਹੁਣ ਕੀ ਕਰਾਂ ਜੁਆਇੰਟ ਫੈਮਲੀ ਇਦਾਂ ਹੀ ਹੁੰਦਾ ਵਾ ਜੁਆਇੰਟ ਫੈਮਲੀ ਇਦਾਂ ਹੀ ਹੁੰਦਾ ਕਿ ਕੋਈ ਪ੍ਰਾਈਵੇਸੀ ਨ ਜਾਉਂਗਾ ਛਮਲੇ ਲੈ ਕੇ ਜਾਉਂਗਾ ਘੁੰਮਣ ਦੀ ਵਾਰੀ ਆਈ ਤੇ ਲੈ ਚੱਲੇ ਆ ਕੱਕੜ ਭਾੜੇ ਵਾਲੀ ਮਾਸੀ ਕੋ ਹਾਂ ਫਿਰ ਕਿਹੜੀ ਗੱਲ ਹੈ ਅਬ ਕਿਤੇ ਗਾਂਵ ਵਿੱਚ ਨਿਕਲ ਜਾ ਕੇ ਉਹ ਚਾਂਦੁਖੀ ਕੀਤੀ ਹਾਂ ਬੋ ਤਾਂ ਚਾਚੀ ਚਾਚੀ ਲੈ ਚੱਲੇ ਕਮਾਉਂ ਮੈਨੂੰ ਇਹ ਐਨਾ ਤੰਗ ਹੋ ਕੇ ਬੈਠੀ ਆ ਮੈਂ ਤੰਗ ਹੋ ਕੇ ਬੈਠੀ ਐ ਗੱਡੀ ਦੇ ਉੱਤੇ ਬਹਿ ਜਾ ਜਾ ਕੇ ਇਹ ਕਹਿਨ ਜੋਗੀ ਤਾਂ ਹੋਣਗੀ ਮੈਂ ਪਾਈ 에ਰ ਆਈ ਹਾਂ ਤੇਰਾ ਰਹਿਣ ਦੋ ਤੁਹਾਡੇ ਹਾਸੇ ਵਾਲੀ